ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਵਲੌਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਪੌਣੇ ਇੱਕ ਚਾਰ ਵਜੇ ਦਾ, ਤਿੰਨ ਵੱਜ ਕੇ ਪੰਤਾਲੀ ਮਿੰਟ ਹੋਏ ਸੀ। ਤੇ ਅੱਜ ਤਰੀਕ ਹੈਗੀ ਹੈ ਜੀ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ। ਤੇ ਹੁਣ ਆਪਾਂ ਆਪਣੇ ਪਸ਼ੂ ਨਮਾਏ ਸੀ ਅੱਜ। ਹੁਣ ਆਪਾਂ ਇੱਕ ਦਿਨ ਛੱਡ ਕੇ ਨਮਾਉਂਦੇ ਆ ਪਸ਼ੂਆਂ ਨੂੰ, ਡੇਲੀ ਨਹੀਂ ਨਮਾਉਂਦੇ, ਕਿਉਂਕਿ ਫਿਰ ਪਸ਼ੂ ਬਿਮਾਰ ਹੋਣ ਦਾ ਡਰ ਰਹਿੰਦਾ ਹੈਗਾ। ਤੇ ਆਪਣੀ ਮੱਖੀਆਂ ਵਾਲੀ ਸਾਬਣ ਉਹ ਮੁੱਕ ਗਈ, ਨਵੀਂ ਲਿਆਉਣ ਦਾ ਟਾਈਮ ਨਹੀਂ ਲੱਗਿਆ, ਤਾਂ ਕਰਕੇ ਹੁਣ ਮੱਖੀਆਂ ਆਉਣ ਲੱਗ ਗਈਆਂ। ਬਹੁਤ ਦਿਨ ਹੋ ਗਏ ਹੁਣ ਤਾਂ ਲਾਈ ਨੂੰ ਸਾਬਣ ਨੂੰ ਵੀ। ਤੇ ਅੱਜ ਨਾ ਹੀ ਆਪਣੇ ਤੋਂ ਹਰਾ ਲਿਆਂਦਾ ਗਿਆ ਹੈਗਾ, ਆ ਤਾਂ ਬਸ ਤੂੜੀ ਹੈ, ਆ ਤਾਂ ਤੂੜੀ ਖਾਣਗੀਆਂ। ਤੂੜੀ ਇੰਨੀ ਚਾਹ ਕੇ ਖਾਂਦੀਆਂ ਨਹੀਂ, ਤਾਂ ਹੀ ਹਟੀਆਂ ਖੜੀਆਂ ਨੇ। ਜੇ ਹਰਾ ਹੁੰਦਾ ਫਿਰ ਤਾਂ ਚੰਗੀ ਤਰ੍ਹਾਂ ਖਾ ਲੈਣੀ ਸੀ ਇਹਨਾਂ ਨੇ। ਲਓ ਜੀ, ਹਲੇ ਬੰਨੀਆਂ ਹੀ ਨੇ, ਹੁਣ ਆਟਾ ਲਾਉਣੇ ਆ ਦੁਬਾਰੇ, ਫੇਰ ਫੇਰ ਖਾਣਗੀਆਂ। ਕੁਛ ਮੱਖੀਆਂ ਤੰਗ ਕਰੀ ਜਾਂਦੀਆਂ ਨੇ ਅੱਜ, ਸਾਬਣ ਲਿਆਉਣ ਦਾ ਟਾਈਮ ਹੀ ਨਹੀਂ ਲੱਗਿਆ। ਲਓ ਜੀ, ਤੇ ਇਹ ਹੈਗੀ ਹੈ ਜੀ ਆਪਣੀ। ਇਧਰੋਂ ਰਾਹ 'ਚ ਡਾਕਟਰ ਦਾ ਮੋਟਰਸਾਈਕਲ ਲੰਘਿਆ, ਸਾਰਿਆਂ ਨੇ ਸਿਰ ਚੱਕ ਲਿਆ ਤਾਂ ਹਾਂ। ਲੋ ਜੀ, ਇਹ ਹੈਗੀ ਆਪਣੀ ਲਕਸ਼ਮੀ। ਆਪਾਂ ਦੁਬਾਰੇ ਉਹਨੇ ਆਪਣੇ ਟੌਪਿਕ। ਅੱਜ ਆਪਾਂ ਇਹਦੀ ਸੰਗਲੀ ਤੇ ਪਟਾ ਲਿਆਂਦਾ। ਪਟਾ ਬਹੁਤ ਮੁਸ਼ਕਿਲ ਨਾਲ ਮਿਲਿਆ ਹੈਗਾ, ਕਿਉਂਕਿ ਇਹਨਾਂ ਦੇ ਸਾਈਜ਼ ਦੇ ਹੁਣ ਮਿਲਣੋਂ ਹਟ ਰਹੇ ਹੈ, ਤੇ ਪਰ ਆਪਾਂ ਨੂੰ ਮਿਲ ਗਿਆ ਕਈ ਦੁਕਾਨਾਂ ਘੁੰਮਣ ਤੋਂ ਬਾਅਦ। ਲੋ ਜੀ, ਅੱਜ ਲਿਆਂਦਾ ਹੈਗਾ ਆਪਾਂ ਇਹਦਾ ਪਟਾ। ਅੱਜ ਇਹ ਬਾਈ ਤੇਈ ਦਿਨਾਂ ਦੀ ਹੋ ਗਈ। ਤੇ ਆਪਾਂ ਇਹਨੂੰ GROWTH ਲਈ ਆਪਾਂ ਕਾਫ ਮਾਸਟਰ ਲਿਆਂਦਾ, ਕਿਉਂਕਿ ਇਹਨਾਂ ਕਟਰੂਆਂ ਦੀ GROWTH ਬਹੁਤ ਵਧੀਆ ਹੁੰਦੀ ਹੈ। ਜਿਹੜਾ ਵੀ ਆਪਾਂ ਦੁੱਧ ਪਿਆਉਂਦੇ ਹਾਂ ਵਧੀਆ ਲੱਗਦਾ, ਨਾਲੇ ਪਚਦਾ ਵੀ ਵਧੀਆ ਹੈਗਾ ਤੇ ਨਾਲੇ GROWTH ਵੀ ਬਹੁਤ ਛੇਤੀ ਹੁੰਦੀ ਹੈ ਕਟਰੂ ਦੀ। ਵੀ ਐਂ ਲਿੱਸੇ ਜਿਹੇ ਨਹੀਂ ਹੁੰਦੇ ਕਟਰੂ, ਕਿਉਂਕਿ ਹੁਣ ਮੂਹਰੇ ਸਿਆਲ ਆਉਂਦਾ ਗਾ, ਨਾਲੇ ਕਟਰੂ ਦੇ ਵਿੱਚ ਤਾਕਤ ਪੈ ਜਾਂਦੀ, ਫਿਰ ਕਟਰੂ ਠੰਡ ਨਹੀਂ ਮੰਨਦਾ। ਹੋ ਤਾਂ ਆਪਾਂ ਲੇਟ ਹੀ ਗਏ ਦਸ ਕੁ ਦਿਨ, ਦਸ ਕੁ ਦਿਨ ਦੀ ਹੋ ਗਈ ਸੀ ਉਦੋਂ ਹੀ ਲਿਆਉਣਾ ਸੀਗਾ, ਤੇ ਲਿਆਂਦਾ ਆਪਾਂ ਅੱਜ। ਤੇ ਜਦੋਂ ਆਪਾਂ ਇਹਨੂੰ ਪਹਿਲਾਂ ਵਰਤਾਂਗੇ ਫਿਰ ਆਪਾਂ ਤੁਹਾਨੂੰ ਰਿਜ਼ਲਟ ਸ਼ੇਅਰ ਕਰਾਂਗੇ ਵੀ ਕਿਵੇਂ ਦਾ ਰਿਜ਼ਲਟ ਆਇਆ। ਮੇਰੇ ਖਿਆਲ 'ਚ ਮੈਂ ਪੜ੍ਹਿਆ ਤਾਂ ਹੈ ਨਹੀਂ ਹਲੇ। ਰੋਜ਼ ਦਾ ਦਸ ਐਮ ਐਲ ਦੇਣਾ।
ਤੇ ਹੁਣ ਆਪਾਂ ਇਹਨੂੰ ਇਹ ਦਿਆ ਕਰਾਂਗੇ। ਤੇ ਇਹਦਾ ਇਹਨੂੰ ਆਪਾਂ ਇਸ ਟਾਈਮ ਪੰਜ ਤੋਂ ਛੇ ਕਿਲੋ ਦੁੱਧ ਪਿਆਉਂਦੇ ਆ ਸਾਰੇ ਦਿਨ 'ਚ, ਕਿਉਂਕਿ ਹਲੇ ਛੋਟੀ ਹੈ। ਕਿਉਂਕਿ ਜਿਹੜਾ ਦੁੱਧ ਆਪਾਂ ਹੁਣ ਇਹਨੂੰ ਪਿਆ ਦਾਂਗੇ ਉਹਦਾ ਹੀ ਫਾਇਦਾ ਹੈਗਾ, ਕਿਉਂਕਿ ਇਹਦੀ GROWTH ਵੀ ਪ੍ਰੋਪਰ ਹੋ ਜੂਗੀ ਤੇ ਨਾਲੇ ਸਿਆਲ 'ਚ ਇਹਨੂੰ ਕੋਈ ਦਿੱਕਤ ਨਹੀਂ ਆਉਣੀ। ਇਹ ਕਿਹਦੇ ਗਿੱਡਾਂ ਜੀਆਂ ਪਤਾ ਨਹੀਂ ਕਾਹਤੋਂ ਆਈ ਜਾਂਦੀਆਂ ਨੇ ਅੱਖਾਂ 'ਚ। ਲੋ ਜੀ, ਇਹ ਲక్ష్ਮੀ ਦੀ ਮੰਮੀ। ਤੇ ਅੱਜ ਆਪਣੀ ਬੂਰੀ ਦੇ ਰਹਿ ਗਏ ਅਠਾਈ ਦਿਨ, ਇਹਦੇ ਵੀ ਦਿਨ ਘਟਣ ਲੱਗ ਗਏ ਮਹੀਨੇ 'ਚੋਂ। ਤੇ ਬਸ ਇਹਨਾਂ ਨੂੰ ਵੀ ਨੌਵਾਂ ਮਹੀਨਾ ਲੱਗਿਆ ਹੋਇਆ, ਇਹਨੂੰ ਤੇ ਇਹ ਵਾਲੀ ਨੂੰ, ਇਹਨੂੰ ਵੀ ਨੌਵਾਂ ਮਹੀਨਾ ਲੱਗਿਆ ਹੋਇਆ ਹੈਗਾ। ਤੇ ਪਰ ਅਸੀਂ ਹੁਣ ਇਹਨੂੰ ਦੁੱਧੋਂ ਛੱਡਤਾ ਤੇ ਦੁੱਧੋਂ ਹਟ ਨਹੀਂ ਰਹੀ, ਹਜੇ ਤਾਂ ਕਾਇਮ ਪਸਮੀ ਖੜੀ ਆ, ਦੁੱਧ ਹੀ ਨਹੀਂ ਮੋੜਦੀ। ਆਪਾਂ ਡਰਾਈ ਨਹੀਂ ਕੀਤੀ, ਸਿੱਧੀ ਛੱਡਤੀ ਕਿਉਂਕਿ ਟਾਈਮ ਥੋੜਾ ਰਹਿ ਗਿਆ ਸੀ ਇਹਦਾ। ਆਪਾਂ ਦਾਣਾ ਤਾਂ ਬੰਦ ਕੀਤਾ ਸੀ ਪਰ ਤਾਂ ਵੀ ਇਹ ਘਟੀ ਹੈ ਨਹੀਂ ਦੁੱਧੋਂ, ਉਹਨੇ ਤੇ ਚੱਲੀ ਗਈ, ਫਿਰ ਆਪਾਂ ਹੀ ਛੱਡਤੀ। ਕੋਈ ਨਹੀਂ, ਹੌਲੀ ਹੌਲੀ ਮਚਾ ਜੂਗੀ ਸਾਰਾ ਦੁੱਧ। ਤੇ ਪੰਦਰਾਂ ਤਰੀਕ ਨੂੰ ਆਪਣੀ ਝੋਟੀ ਨੂੰ ਲੱਗ ਜੂ ਸੱਤਵਾਂ ਮਹੀਨਾ। ਲਓ ਜੀ, ਜਿਹੜਾ ਆਪਣਾ ਆਹ ਕਾਫ ਮਾਸਟਰ ਹੈ, ਹੁਣ ਆਪਾਂ ਨਾਲੇ ਆਪਾਂ ਆਹ ਕੱਟੀ ਨੂੰ ਦਿਆ ਕਰਾਂਗੇ ਆਪਣੀ ਨੂੰ ਸੱਤਰ ਪੰਜ ਸਤੱਤਰ ਬੋਲਾਂ ਦੀ ਨੂੰ, ਬਰਕਤ ਨੂੰ, ਕਿਉਂਕਿ ਇਹਦੇ ਨਾਲ ਵੀ ਇਹਦੀ GROWTH ਬਹੁਤ ਵਧੀਆ ਹੋਊਗੀ। ਇਹਦੇ ਵਿੱਚ ਦੋ ਢੱਕਣ 'ਚ ਇੱਕ ਢੱਕਣ ਹੈ, ਉਹ ਦੋ ਭਰ ਕੇ ਦੇਣੇ ਇਹਨੂੰ, ਤੇ ਉਹਨੂੰ ਮੇਰੇ ਖਿਆਲ 'ਚ ਦਸ ਐਮ ਐਲ ਦੇਣਾਗਾ ਬਰਕਤ ਨੂੰ, ਸੋਰੀ ਲక్ష్ਮੀ ਨੂੰ। ਆ ਤਾਂ ਨਖਰੇ ਕਰ ਰਹੀਆਂ ਨੇ ਕਿਉਂਕਿ ਕੱਲੀ ਤੂੜੀ ਪਾਈ ਹੋਈ ਹੈ, ਸਾਰੀਆਂ ਮੂਹਰੇ ਤੂੜੀ ਹੈ। ਹੁਣ ਬਸ ਆਪਾਂ ਇਹਨਾਂ ਨੂੰ ਦਾਣਾ ਲਾਉਣੇ ਆ, ਇੱਕ ਵਾਰ ਤਾਂ ਲਾ ਤਾ, ਇੱਕ ਵਾਰ ਹੋਰ ਲਾਉਣਾ ਪਊਗਾ। ਤੇ ਦੇਖਦੇ ਆ ਜੇ ਟਾਈਮ ਲੱਗਿਆ ਆਪਾਂ ਹਰਾ ਲਿਆ ਕੇ ਫਿਰ ਹਰਾ ਵੀ ਪਾਵਾਂਗੇ, ਕਿਉਂਕਿ ਹਰੇ ਚਾਰੇ ਬਿਨਾਂ ਪਸ਼ੂ ਢਿੱਡ ਨਹੀਂ ਭਰਦਾ। ਜਿੰਨਾ ਕੋਸ਼ਿਸ਼ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈ ਆਪਾਂ ਆਟਾ ਲਾਉਣ ਦੀ, ਤਾਂ ਵੀ ਜਿੰਨੇ ਕੁ ਨੂੰ ਆਟਾ ਲੱਗਿਆ ਹੋਊ ਓਨਾ ਕੁ ਖਾ ਲੈਣਗੀਆਂ, ਬਾਕੀ ਐਂ ਛੱਡ ਦੇਣਗੀਆਂ ਇਹ। ਲੋ ਜੀ, ਇਹ ਅੱਜ ਆਪਣੀ ਇਨਫੋਰਮੇਸ਼ਨ ਸੀਗੀ ਵੀ ਆਪਾਂ ਛੋਟੇ ਕਟੂਆਂ ਨੂੰ ਕੀ ਪਾਉਣੇ ਆ। ਇਹ ਆਪਾਂ ਨੂੰ ਦੋ ਸੌ ਨੱਬੇ ਰੁਪਈਆਂ ਦਾ ਪਿਆ, ਕਿਰਾ ਇੱਕ ਹੀ ਲਿਆਂਦਾ ਗਾ, ਡਾਕਟਰ ਨੇ ਦੋ ਲਿਖੇ ਸੀਗੇ। ਤੇ ਆਪਾਂ ਰਿਜ਼ਲਟ ਦੇਖਾਂਗੇ ਪਹਿਲਾਂ ਇਹਦਾ, ਫੇਰ ਦੇਖਾਂਗੇ ਆਪਾਂ ਵੀ ਕਿਵੇਂ ਰਿਜ਼ਲਟ ਰਿਹਾ, ਕਿਉਂਕਿ ਡਾਕਟਰ ਵਰਤਦਾ ਗਾ। ਮੈਂ ਉਹਨਾਂ ਦੇ ਕਟਰੂ ਦੇਖੇ ਸੀਗੇ, ਉਹਨਾਂ ਦੇ ਕਟਰੂ ਬਹੁਤ ਵਧੀਆ ਨੇ, GROWTH ਬਹੁਤ ਸੋਹਣੀ ਕੀਤੀ ਹੈ। ਬਾਕੀ ਇਸ ਚੀਜ਼ ਦੀ ਕਦੇ ਮੈਂ ਪ੍ਰਮੋਸ਼ਨ ਵੀ ਨਹੀਂ ਸੁਣੀ। ਕਾਫ ਐਕਟਿਵ ਗੋਲਡ ਦੀ ਤਾਂ ਬਹੁਤ ਪ੍ਰਮੋਸ਼ਨ ਹੋਈ ਜਾਂਦੀ ਹੈ, ਤਾਂ ਕਰਕੇ ਆਪਾਂ ਉਹ ਤਾਂ ਹਲੇ ਲਿਆਂਦਾ ਨੀਗਾ। ਮੈਂ ਕਿਹਾ ਸੀ ਡਾਕਟਰ ਨੂੰ ਵੀ ਆਪਾਂ ਪਹਿਲਾਂ ਵੀ ਕਾਫ ਐਕਟਿਵ ਗੋਲਡ ਪਾ ਸਕਦੇ ਹਾਂ ਇਹਨੂੰ ਕੱਟੀ ਨੂੰ, ਡਾਕਟਰ ਨੇ ਮਨਾ ਕਰਤਾ, ਕਹਿੰਦੇ ਨਹੀਂ ਕਾਫ ਮਾਸਟਰ ਲੈ ਕੇ ਆਓ ਇਹਦੇ ਵਾਸਤੇ, ਕਿਉਂਕਿ ਡਾਕਟਰ ਕਹਿੰਦਾ ਮਸ਼ਹੂਰੀਆਂ ਪਿੱਛੇ ਨਹੀਂ ਜਾਣਾ, ਤਾਂ ਕਰਕੇ ਫਿਰ ਆਪਾਂ ਲਿਆਏ ਨਹੀਂਗੇ।
ਤੇ ਰਾਤ ਨੂੰ ਹੁਣ ਆਪਾਂ ਇਹਨਾਂ ਨੂੰ ਅੰਦਰ ਹੀ ਬੰਨ੍ਹਦੇ ਆਂ। ਬਸ ਹੁਣ ਨੀਰਾ ਖਾ ਲੈਣਗੀਆਂ, ਦਾਣਾ ਪਾ ਦਾਂਗੇ ਧਾਰਾਂ ਚੋਣ ਤੋਂ ਬਾਅਦ, ਤੇ ਰਾਤ ਨੂੰ ਅੰਦਰ ਖਾਲੀ ਖੁਰਲੀਆਂ ਤੇ ਇਹਨੂੰ ਕੱਲੀ ਨੂੰ ਪਾਵਾਂਗੇ ਆਪਾਂ ਦਾਣਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲੋ ਜੀ, ਆਪਣੀ ਲਕਸ਼ਮੀ ਵੀ ਉੱਠ ਖੜੀ, ਆਪਾਂ ਦਿਖਾਉਣੇ ਆਪਣੀ ਲਕਸ਼ਮੀ। ਇਹ ਆਪਣੀ ਲਕਸ਼ਮੀ ਹੈ ਜੀ, ਅੱਜ ਪਟੇ ਦੀ ਅਲਕਤ ਮੰਨਣ ਲੱਗ ਰਹੀ ਹੈ ਇਹ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਲਕਸ਼ਮੀ ਕਿਵੇਂ ਦੀ ਲੱਗੀ, ਕਿਉਂਕਿ ਹੁਣ ਆਪਾਂ ਬਹੁਤ ਦਿਨਾਂ ਬਾਅਦ ਦਿਖਾਈ ਹੈ। ਰਾਤ ਵੀ ਦਿਖਾਈ ਸੀ ਆਪਾਂ ਕੱਲ੍ਹ ਵਾਲੇ ਵਲੋਗ ਦੇ ਵਿੱਚ, ਪਰ ਉਦੋਂ ਇੰਨੀ ਕਲੀਅਰ ਨਹੀਂ ਆਈ। ਹੁਣ ਬਾਹਰ ਦਿਖਾਤੀ ਆਪਾਂ, ਇਹਨੂੰ ਵੀ ਨਮਾਤਾ ਆਪਾਂ, ਕਿਉਂਕਿ ਆਪਾਂ ਇਹਦੇ ਗਲ 'ਚ ਪਹਿਲਾਂ ਰੱਸਾ ਪਾਇਆ ਹੋਇਆ ਸੀਗਾ ਤੇ ਰੱਸੇ ਨਾਲ ਨਾ ਆਪਾਂ ਨੂੰ ਬੰਨਣ ਖੋਲਣ 'ਚ ਦਿੱਕਤ ਆਉਂਦੀ ਸੀ, ਕਿਉਂਕਿ ਹੁਣ ਇਹ ਵੱਡੀ ਹੋਣ ਲੱਗ ਰਹੀ ਹੈ ਤੇ ਜਦੋਂ ਆਪਾਂ ਧਾਰ ਚੋਣ ਵਾਸਤੇ ਛੱਡਦੇ ਹਾਂ ਧੱਕਾ ਬਹੁਤ ਕਰਦੀ ਹੈ ਤੇ ਰੱਸੇ ਦੀਆਂ ਗੰਢਾਂ ਕੱਸ ਲੈਂਦੀਆਂ, ਤਾਂ ਕਰਕੇ ਆਪਣੇ ਤੋਂ ਛੇਤੀ ਛੇਤੀ ਖੁੱਲਦੀ ਨਹੀਂ ਗੀ ਇਹ। ਫਿਰ ਤਾਂ ਕਰਕੇ ਆਪਾਂ ਇਹਦਾ ਪਟਾ ਤੇ ਸੰਗਲ ਹੀ ਲਿਆ ਕੇ ਪਾਤਾ ਅੱਜ ਇਹਦੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਤੇ ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.